ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਸ਼ਹਿਰ ਦਾ ਨੋਟ ਕਰ ਲਿਓ, ਜੀਰਾ ਸ਼ਹਿਰ ਆ ਗਿਆ। ਤੇ ਘਰੇਲੂ ਪਰਿਵਾਰ ਦੇ ਕੋਲੋਂ ਤੁਹਾਨੂੰ ਦੋ ਐਨੀਮਲ ਵਿਕਰੀ ਵਾਲੇ ਵਿਖਾ ਦਨੇ ਆਪਾਂ, ਝਾਤ ਮਾਰ ਲਓ। ਤੇ ਫਾਰਮ ਇਹਨਾਂ ਦਾ ਸ਼ਹਿਰ ਤੋਂ ਥੋੜਾ ਬਾਹਰ ਆ, ਜਿਹੜਾ ਵੀ ਵਿਜ਼ਿਟ ਕਰੇ ਉਹ ਸੰਪਰਕ ਕਰ ਲਿਓ। ਦੋ ਇਸ ਘਰੋਂ ਐਨੀਮਲ ਜਿਹੜੇ ਵਿਕਰੀ ਵਾਲੇ ਰਹਿਣਗੇ, ਇੱਕ ਤਾਂ ਸੱਜਣੋ ਐਮ ਉਨੱਤੀ ਦਾ ਇਹ ਮਾਲੀ ਆ, ਇਹ ਵਿਕਰੀ ਵਾਲਾ, ਇਹਦੀ ਮਾਂ ਵੀਰ ਹਰਾਂ ਦੇ ਕੋਲੇ ਖੜੀ ਆ, ਸਾਹਮਣੇ ਆ, ਆ ਇਹਦੀ ਮਦਰ ਆ, ਪਿਓ ਐਮ ਉਨੱਤੀ ਦਾ, ਮਾਂ ਕੋਲੇ ਆ। ਬੜਾ ਚੰਗਾ ਦੁੱਧ ਇਹਨੇ ਕਰਮ ਵਾਲੀ ਨੇ ਭਰਿਆ ਹੋਇਆ, ਵੀਰ ਹਰਾਂ ਦੇ ਕੋਲੇ ਹਾਜ਼ਰ ਆ। ਚੰਗੇ ਦੁੱਧ ਦੀ ਮਾਲਕਣ ਮੈਂ ਆ ਤੇ ਪਿਓ ਵਾਲੇ ਪੱਖ ਤੋਂ ਵੀ ਮਾਲੀ ਇਹ ਸੱਜਣੋਂ ਪੂਰਾ ਟੌਪ ਦਾ, ਤੇ ਮਾਂ ਕੋਲੇ ਖੜੀ ਆ। ਕਿੰਨੀ ਉਮਰ ਹੋ ਗਈ, ਕੀ ਲੇਖਾ ਜੋਖਾ ਰਹੂਗਾ, ਉਹ ਆਪਾਂ ਮਾਲਕਾਂ ਤੋਂ ਪੁੱਛ ਲੈਨੇ ਆ। ਤੇ ਇੱਕ ਸੱਜਣੋਂ ਇਹ ਬੂਰੀ ਮੱਝ ਵਿਕਰੀ ਵਾਲੀ ਆ, ਇਹਦਾ ਹਿਸਾਬ ਕਿਤਾਬ ਵੀ ਆਪਾਂ ਮਾਲਕਾਂ ਤੋਂ ਪੁੱਛਦੇ ਆ। ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ। ਜਿਹੜੇ ਸੱਜਣ ਦੇ ਜਿਹੜਾ ਪਸ਼ੂ ਪਸੰਦ ਆ ਗਿਆ, ਆਪਣੀ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ, ਇਹ ਵੀ ਤੁਹਾਡਾ ਵੱਡਾ ਧੰਨਵਾਦ। ਵੀਰ ਜੀ ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰ, ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਹੋਰ ਸੁਣਾ ਮੇਰਾ ਭਰਾ, ਚੜ੍ਹਦੀ ਕਲਾ ਨਾ?
ਵਧੀਆ, ਠੀਕ ਠਾਕ ਜੀ। ਹਾਂਜੀ ਹਾਂਜੀ, ਵਧੀਆ ਠੀਕ ਠਾਕ ਜੀ।
ਆਪਣਾ ਨਾਂ ਤੇ ਇੱਥੋਂ ਦਾ ਪ੍ਰੋਪਰ ਐਡਰੈਸ ਦੱਸ ਭੈਣਾਂ ਭਰਾਵਾਂ ਨੂੰ।
ਮੇਰਾ ਨਾਮ ਜਗਮੋਹਨ ਸਿੰਘ ਹੈ ਜੀ ਤੇ ਸ਼ਹਿਰ ਆਪਣਾ ਜੀਰਾ ਜੀ ਤੇ ਭੱਠਾ ਆਪਣਾ ਮੱਲੋਕੇ ਦੇ ਵਿੱਚ ਹੈ ਜੀ।
ਠੀਕ ਆ।
ਉੱਥੇ ਆਪਾਂ ਝੋਟਾ ਇਹ ਸੇਲ ਕਰਨਾ ਜੀ।
ਹਾਂ, ਮੱਲੋ ਵਾਲੇ, ਜਦੋਂ ਆਪਾਂ ਜੀਰੋ ਮੱਲੋ ਵਾਲੇ ਨੂੰ ਜਾਂਦੇ ਆ ਤੇ ਭੱਠੇ ਦੇ ਉੱਤੇ ਆਪਣਾ ਫਾਰਮ ਆ, ਹਨਾ?
ਹਾਂਜੀ, ਨਵੀਆਂ। ਹਾਂਜੀ, ਭੱਠੇ ਦੇ ਕੋਲੇ ਫਾਰਮ।
ਬਾਕੀ ਜਿਹੜਾ ਸੱਜਣ ਆਉਂਦਾ ਆਪਣੇ ਨਾਲ ਨੰਬਰ ਤੇ ਸੰਪਰਕ ਕਰ ਲੇ।
ਹਾਂਜੀ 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 ਹਾਂਜੀ।
ਤੇ ਨੰਬਰ ਕਿਹੜਾ ਚਲਾਈਏ ਵੀਰੇ?
ਨੰਬਰ ਆਪਣਾ ਹੈਗਾ ਜੀ ਉਨਾਸੀ ਅੱਠ ਬਾਹਠ ਬਾਹਠ ਜ਼ੀਰੋ ਸੱਤਰ ਜੀ।
ਇੱਕ ਵਾਰੀ ਹੋਰ ਰਿਪੀਟ ਕਰੀਏ।
ਉਨਾਸੀ ਅੱਠ ਬਾਹਠ ਬਾਹਠ ਜ਼ੀਰੋ ਸੱਤਰ ਜੀ।
ਤੇ ਪਸ਼ੂ ਆਪਣੇ ਸਾਰੇ ਘਰੇ ਹੀ ਰੱਖੇ ਹੋਏ ਆ ਸ਼ੌਂਕ ਨਾਲ, ਹਨਾ?
ਹਾਂਜੀ, ਘਰੇ। ਹਾਂਜੀ ਹਾਂਜੀ ਵੀਰ ਜੀ।
ਵੀ ਚੰਗੀਆਂ ਚੰਗੀਆਂ ਮਈਆਂ ਤੇ ਚੰਗੇ ਚੰਗੇ ਦੁੱਧ ਵਾਲੇ।
ਹਾਂਜੀ ਹਾਂਜੀ ਹਾਂਜੀ।
ਇਹ ਇਹਦਾ ਕਿੰਨੀ ਕੁ ਉਮਰ ਹੋ ਗਈ ਆ ਕੱਟੇ ਦੀ?
ਇਹਦੀ ਉਮਰ ਹੈਗੀ ਢਾਈ ਸਾਲ ਦੀ ਆ।
ਢਾਈ ਸਾਲ ਦੀ। ਇਹਦੀ ਮਾਂ ਉਹੀ ਆ ਨਾ ਜਿਹੜੀ ਮੈਂ ਪਹਿਲਾਂ ਦੱਸਤੀ?
ਹਾਂਜੀ, ਉਹ ਹਾਂਜੀ, ਮਾਂ ਉਹੀ ਆ ਜੀ, ਉਹਦੇ ਥੱਲੇ ਸੋਲਾਂ ਸਤਾਰਾਂ ਲੀਟਰ ਦੁੱਧ ਹੈਗਾ ਜੀ ਇਸ ਟਾਈਮ ਹਾਜ਼ਰ।
ਇਹ ਹਰਿਆਣਿਓਂ ਲੈ ਕੇ ਆਏ ਸੀ, ਹਨਾ?
ਹਾਂਜੀ ਹਾਂਜੀ।
ਤੇ ਆਪ ਐਮ ਉਨੱਤੀ ਦਾ ਵਾ।
ਆਪ ਐਮ ਉਨੱਤੀ ਦਾ ਜੀ ਇਹ।
ਓਕੇ, ਹਜੇ ਆਪਾਂ ਕ੍ਰਾਸਿੰਗ ਲਈ ਨਹੀਂ ਛੱਡਦੇ, ਹਨਾ?
ਨਹੀਂ ਨਹੀਂ, ਅਜੇ ਨਹੀਂ ਛੱਡਿਆ ਜੀ।
ਠੀਕ ਆ, ਠੀਕ ਆ, ਠੀਕ ਆ ਵੀਰੇ, ਠੀਕ ਆ। ਸੱਜਣੋ, ਇਹ ਐਮ ਉਨੱਤੀ ਦਾ ਜਿਹੜਾ ਮਾਲੀ, ਇਹਦੀ ਤੋਰ ਚੈੱਕ ਕਰ ਲਓ। ਲੈ ਚੱਲ ਉਧਰ ਨੂੰ ਲੈ ਚੱਲ, ਮੈਨੂੰ ਪਤਾ ਇਹਨੂੰ ਤੁਰੂਗਾ ਇਹ। ਵੇਖੋ ਕੱਦ ਕਾਠ ਵੇਖ ਲਓ, ਬਾਈ ਦੇ ਕੱਦ ਤੋਂ ਅੰਦਾਜ਼ਾ ਲਾ ਲਓ, ਇੱਕ ਰੰਗ ਕਾਲਾ, ਟੈਸਟੀਕਲ ਸੋਹਣੇ ਆ। ਤੇ ਬਾ ਇਹ ਨੋਟ ਕਰ ਲਓ ਵੀ ਹਜੇ ਕ੍ਰੋਸਿੰਗ ਲਈ ਨਹੀਂ ਛੱਡਿਆ ਵੀਰ ਹਰਾਂ ਕੋਲੇ ਮਾਲੀ ਇੱਕ ਇਹ ਨੀਲੀ ਦਾ ਵੀ ਆ, ਤੇ ਇਸ ਕਰਕੇ ਕਹਿੰਦੇ ਵੀ ਇੱਕ ਆਪਾਂ ਕੱਟਾ ਜਿਹੜਾ ਉਹ ਸੇਲ ਕਰ ਦਈਏ, ਇੱਕ ਕੱਟਾ ਹੋਰ ਵੀ ਆ। ਤੇ ਤੁਹਾਨੂੰ ਇਸ ਫਾਰਮ ਤੋਂ ਇਹ ਦੋ ਐਨੀਮਲ ਵਿਕਰੀ ਵਾਲੇ ਵਿਖਾਤੇ ਆਪਾਂ। ਲੈ ਚੱਲੋ ਉੱਥੇ ਲੈ ਚੱਲ ਮੇਰਾ ਵੀਰ।
ਇੱਕ ਲੱਖ ਕਿੰਨਾ ਕਹਿਣਾ, ਪੱਚੀ ਹਜ਼ਾਰ।
ਵੇਖੋ ਸਿੰਗ ਸੁੰਗ ਬਹੁਤ ਚੰਗਾ। ਇੱਕ ਨੋਟ ਕਰ ਲਿਓ, ਬਾਈ ਬਿਲਕੁਲ ਵੀ ਯਾਰ ਝੂਠ ਵਾਲਾ ਬੰਦਾ ਨਹੀਂਗਾ, ਕਿਉਂਕਿ ਆਪਾਂ ਦੂਸਰੀ ਵੀਡੀਓ ਕੀਤੀ ਹੈ ਇੱਥੋਂ, ਤੇ ਜਿਹੜੀ ਗੱਲ ਦੱਸਣਗੇ ਨਾ ਤੁਹਾਨੂੰ ਉਹ ਲੋਹੇ ਤੇ ਲੀਖ ਵਾਲੀ ਗੱਲ ਆ, ਐ ਨਹੀਂ ਵੀ ਇਹ ਹੋਊਗਾ ਕਿਸੇ ਹੋਰ ਦਾ ਤੇ ਦੱਸ ਦੇਣਗੇ ਐਮ ਉਨੱਤੀ ਦਾ, ਬਿਲਕੁਲ ਨਹੀਂ ਵੀ ਇਹਦੀ ਮਦਰ ਇਹ ਬਣਾ ਦੇਣਗੇ। ਇਹ ਗੱਲ ਦੀ ਗਾਰੰਟੀ ਹੋਊਗੀ, ਬੰਦੇ ਨੂੰ ਮਿਲੇ ਤੋਂ ਪਤਾ ਲੱਗ ਜਾਂਦਾ। ਤੁਸੀਂ ਵੀ ਜਦੋਂ ਮਿਲੇ ਤਾਂ ਤੁਹਾਨੂੰ ਆਪ ਹੀ ਪਤਾ ਲੱਗ ਜਾਊਗਾ ਵੀ ਗੱਲ ਓਕੇ ਰਿਪੋਰਟ ਆ। ਆਜੋ ਇਹਦਾ ਆਪਾਂ ਰੇਟ ਕਨਫਰਮ ਕਰ ਲਈਏ, ਉਸ ਤੋਂ ਬਾਅਦ ਤੁਹਾਨੂੰ ਬੂਰੀ ਦਾ ਲੇਖਾ ਜੋਖਾ ਦੱਸ। ਵੀਰੇ ਜਿਹੜਾ ਆਪਾਂ ਮਾਲੀ ਤੋਰ ਕੇ ਵਿਖਾਤਾ, ਇਹਦਾ ਕੀ ਲੇਖਾ ਜੋਖਾ, ਕੀ ਰੇਟ ਕਰਾਂਗੇ ਆਪਾਂ?
ਹਾਂਜੀ ਹਾਂਜੀ। ਇਹਦਾ ਇੱਕ ਲੱਖ ਵੀਹ ਹਜ਼ਾਰ ਰੁਪਈਆ ਮਗਰ।
ਇੱਕ ਲੱਖ ਤੇ ਵੀਹ ਹਜ਼ਾਰ ਰੁਪਈਆ ਇਹਦੀ ਡਿਮਾਂਡ ਕਰਾਂਗੇ। ਆਏ ਭੈਣ ਭਰਾ ਦਾ ਮਾਨਤਾਨ ਕਰ ਦਿਆਂਗੇ ਨਾ?
ਕਰਦੇ ਕਰਦੇ ਕੋਈ ਗੱਲ ਨਹੀਂ।
ਓਕੇ, ਧੰਨਵਾਦ। ਤੇ ਬੂਰੀ ਵੀਰ ਨੂੰ ਕਹਿਣਾ ਸੀ ਲਿਆ ਕੱਢ ਕੇ ਉਹਨੂੰ ਵੀ। ਉਹ ਕਿਹੜਾ ਸੂਆ ਵੀਰੇ ਆਪਣੀ? ਮੈਂ
ਉਹ ਚੌਥਾ ਸੂਆ ਸੂਗੀ ਜੀ ਆਪਣੇ ਕੋਲੇ।
ਚੌਥਾ ਸੂਆ। ਜਿਵੇਂ ਬਾਈ ਨਾਲ ਆਪਣੀਆਂ ਗੱਲਾਂ ਹੋਈਆਂ, ਦੁੱਧ ਦਾ ਬੜਾ ਚੰਗਾ ਰਿਕਾਰਡ ਉਹਦਾ ਹਨਾ।
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਕਿੰਨਾ ਦੁੱਧ ਮਗਰਲੇ ਸੂਏ ਚ ਹੋਇਆ ਤੀਜੇ?
ਇਹਦੇ ਥੱਲੇ ਜੀ ਪੰਦਰਾਂ ਸੋਲਾਂ ਲੀਟਰ ਦੁੱਧ ਅਸੀਂ ਚੋਇਆ ਜੀ।
ਪੰਦਰਾਂ ਤੋਂ ਸੋਲਾਂ ਦੁੱਧ ਆਪਾਂ ਆਪਣੀ ਸੇਵਾ ਤੇ ਇੱਥੇ ਚੋਇਆ ਹਨਾ ਮਗਰਲੇ ਤੀਜੇ ਸੂਏ, ਤੇ ਹੁਣ ਚੌਥਾ ਸੂਗੀ।
ਹਾਂਜੀ ਹਾਂਜੀ ਹਾਂਜੀ, ਤੀਜੇ ਸੂਏ। ਹਾਂਜੀ,
ਦਿਨ ਕਿੰਨੀ ਤਰੀਕ ਨੂੰ ਪੂਰੇ ਆ?
ਤਰੀਕ ਤੋਂ ਹੋ ਜਾਣੀ।
ਓਕੇ, ਸੋਲਾਂ ਤਰੀਕ ਨੂੰ ਦਿਨ ਪੂਰੇ, ਹਜੇ ਵੀਹ ਦਿਨ ਪਏ ਆ।
ਹਾਂਜੀ, ਵੀਹ ਦਿਨ ਜੀ।
ਤੇ ਬਾਕੀ ਭਾਰ ਪਿੱਛੇ ਲੋ ਬੇਫਿਕਰੀ ਆ ਨਹੀਂ,
ਬੇ ਉਹ ਸਾਡੀ ਗਰੰਟੀ ਹੋ ਗਈ ਥਣ ਦੀ, ਚਵਾਈ ਦੀ, ਹਰ ਇੱਕ ਚੀਜ਼ ਦੀ ਫੁੱਲ ਗਰੰਟੀ ਹੋ ਗਈ।
ਫੁੱਲ ਗਾਰੰਟੀ ਵਾਲੀ ਗੱਲ ਆ ਹਨਾ, ਭਾਵੇਂ ਕੋਈ ਸੂਈ ਤੋਂ ਵੀ ਲੈ ਜੇ।
ਹਾਂਜੀ, ਭਾਰ ਪਵੇ, ਹਾਂਜੀ, ਜਿਵੇਂ ਮਰਜ਼ੀ ਜਿੱਦਾਂ।
ਸੱਜਣੋ ਬੂਰੀ ਐ ਨੂੰ ਹੀ ਲੈ ਚੱਲ। ਬੂਰੀ ਮੈਂ ਚੌਥਾ ਸੂਆ ਮਾਲਕਾਂ ਦੇ ਦੱਸਣ ਮੁਤਾਬਕ ਸੁੰਦੀ ਆ, ਦਿਨ ਹਜੇ ਵੀਹ ਪਏ ਆ ਸੱਜਣੋ। ਬਾਈ ਨਾਲ ਗੱਲਾਂ ਬਾਤਾਂ ਹੋਈਆਂ, ਵੀਰ ਹਰੀ ਕਹਿੰਦੇ ਵੀ ਆਪਾਂ ਨੂੰ ਕੋਈ ਨਾ ਸਾਈ ਬਿਆਨਾ ਪਾ ਦੇਵੇ, ਬੇਸ਼ੱਕ ਸੂਈ ਮੈਂ ਤੋਂ ਦੁੱਧ ਚਵਾ ਕੇ ਵੀ ਦੇ ਦਿਆਂਗੇ। ਸੋਲਾਂ ਕਿਲੋ ਦੁੱਧ ਇਹਦੇ ਮਾਲਕ ਕਹਿੰਦੇ ਵੀ ਅਸੀਂ ਚੋਇਆ ਹੋਇਆ। ਬਾਡੀ ਸਟਰਕਚਰ ਚੰਗਾ, ਥਣ ਲੇਵੇ ਦੀ ਕੁਆਲਿਟੀ ਚੰਗੀ ਆ ਮੈਂ ਦੀ, ਬੂਰੀ ਆ ਗਈ ਆ, ਚੈੱਕ ਕਰ ਲਓ ਦੇਖੋ। ਤੇ ਭਾਰ ਪਿੱਛੇ ਦੀ ਤਾਂ ਲੋਹੇ ਵਰਗੀ ਗਾਰੰਟੀ ਦੇਤੀ ਉਹਨਾਂ ਨੇ ਤੁਹਾਨੂੰ ਵੀ, ਆਪਣੀ ਫੁੱਲ ਗਾਰੰਟੀ ਆ। ਵੀਰ ਹਰੀ ਕਹਿੰਦੇ ਵੀ ਜੇ ਭਾਰ ਪਿੱਛੇ ਦੇ ਕੋਈ ਨੁਕਸ ਹੋਵੇ ਆਪਾਂ ਬੈਠੇ ਆ। ਲੈ ਚੱਲ ਵੀਰ, ਤਿਲਾਂ ਵਾਲੀ ਬੂਰੀ ਆ, ਨੋਟ ਕਰ ਲਿਓ, ਚੰਗੀ ਭਲੀ ਸੰਭੀ। ਰੇਟ ਕੀ ਰੱਖਦੇ ਆ ਉਹ ਆਪਾਂ ਮਾਲਕਾਂ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝਾ ਕਰ ਦਿੰਨੇ ਆ। ਮੈਂ ਤੁਹਾਨੂੰ ਤੋਰ ਤਾਰ ਕੇ ਆ ਤਸੱਲੀ ਨਾਲ ਪਸ਼ੂ ਵਿਖਾਤੇ ਆ ਗਾਰੰਟੀ ਨਾਲ। ਤੇ ਬਾਕੀ ਜਿਹੜੇ ਭਰਾ ਦੇ ਮਨ ਨੂੰ ਚੰਗੀ ਲੱਗੀ ਉਹ ਸੰਪਰਕ ਵੀ ਕਰ ਲਿਓ। ਸੱਜਣੋ ਬੰਨ ਲੈਣ ਦਿਓ, ਫਿਰ ਆਪਾਂ ਉਸ ਤੋਂ ਬਾਅਦ ਤੁਹਾਨੂੰ ਇਹਦਾ ਰੇਟ ਜਿਹੜਾ ਵੀ ਹੋਇਆ ਉਹ ਕਨਫਰਮ ਕਰ ਦਿੰਦੇ। ਉੱਥੇ ਹੀ ਬੰਨ ਦੇ ਭਾਵੇਂ, ਕੋਈ ਗੱਲ ਨਹੀਂ। ਦੇਖੋ ਤੇ ਇਹ ਨੋਟ ਕਰ ਲਿਓ, ਇੱਕ ਸੂਏ ਵੀਰ ਹਰਾਂ ਦੇ ਦੱਸਣ ਮੁਤਾਬਕ ਇਹ ਬੱਚਾ ਕਾਲਾ ਦੇ ਦਿੰਦੀ ਆ ਤੇ ਇੱਕ ਸੂਏ ਬੂਰਾ ਬੱਚਾ ਦਿੰਦੀ ਆ। ਇਹ ਪੁੱਛ ਰਹੇ ਨੇ ਐਤਕੀ ਬੂਰੇ ਦੀ ਵਾਰੀ ਆ ਕਿ ਕਾਲੇ ਦੀ ਹੈ ਜੀ?
ਬੂਰੇ ਦੀ ਵਾਰੀ ਆ। ਤੇ ਪਿਛਲੇ ਸੂਏ ਦੀ ਇਹਦੀ ਉਹ ਝੋਟੀ ਖੜੀ ਹੈ ਨਾ, ਮੋਹਰਾ ਦੀ ਕਾਲੀ ਆਈ ਆ, ਬੜਾ ਚੰਗਾ ਦੁੱਧ।
ਹਾਂਜੀ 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 ਕਰ।
ਵੀਰੇ ਕੀ ਰੇਟ ਰਹੂਗਾ ਬੂਰੀ ਮੈਂਹ ਦਾ?
ਇਹਦਾ ਡੇਢ ਲੱਖ ਰੁਪਈਆ ਆਪਣੀ ਡਿਮਾਂਡ ਹੈ ਜੀ, ਮੰਗਦੇ ਆਪਾਂ।
ਠੀਕ ਆ, ਆ ਇਹਦਾ ਮਾਨਤਾਨ ਕਰ ਦਿਆਂਗੇ,
ਹਾਂਜੀ, ਆ ਇਹਦਾ ਮਾਨ ਤਾਨ ਕਰ ਦਿਆਂਗੇ। ਜੇ ਕਿਸੇ ਨੇ ਸੂਈ ਲੈ ਕੇ ਜਾਣੀ ਆ, ਤੀਹ ਹਜ਼ਾਰ ਰੁਪਈਆ ਆਪਾਂ ਨੂੰ ਸਾਈ ਪਾ ਦੇ।
ਸੂਈ ਮੈਂਹ ਦਾ ਦੁੱਧ ਚਵਾ ਕੇ ਵੀ ਦੇ ਦਿਆਂਗੇ, ਵੀ ਇੰਨੀ ਗਾਰੰਟੀ ਆਪਾਂ ਨੂੰ ਇਹਦੇ ਇਹਦੇ ਤੇ ਇੰਨਾ ਕਮਾਨ ਆ।
ਹਾਂਜੀ, ਸੂਈ ਦੇ ਦਾਂਗੇ। ਹਾਂਜੀ
ਹਾਂ, ਤੇ ਬਾਕੀ ਚੋਣ ਚਾਣ ਬਹੁਤ ਚੰਗਾ ਹਨਾ।
ਹਾਂਜੀ, ਵਧੀਆ ਜੀ। ਥਣਾਂ ਦੀ, ਹਵਾਨੇ ਦੀ, ਹਰ ਇੱਕ ਚੀਜ਼ ਦੀ ਗਰੰਟੀ ਹੋਊਗੀ ਜੀ ਆਪਣੀ ਇਹਦੀ।
ਠੀਕ,
ਹਾਂਜੀ।
ਧੰਨਵਾਦ ਧੰਨਵਾਦ ਧੰਨਵਾਦ। ਲੈ ਵੀ ਸੱਜਣੋ, ਇਹ ਐਨੀਮਲ ਵਿਕਰੀ ਵਾਲੇ ਸੀਗੇ ਦੋ ਭਰਾ ਹਰਾਂ ਕੋਲੇ, ਤੁਸੀਂ ਵੀਡੀਓ 'ਚ ਵੇਖ ਲਏ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ।